ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕਹਾਣੀ ਦਾ ਸਾਰ ਵਿਸ਼ਾ ਵਸਤੂ ਕਰਾਂਗੇ, ਕਹਾਣੀ ਦਾ ਵਿਸ਼ਾ ਵਸਤੂ ਤੇ ਨਾਲ ਦੀ ਨਾਲ ਇਸ ਦੇ ਜਿਹੜੇ ਕਿ ਸਾਹਿਤਿਕ ਪਰਖ ਤੇ ਕੁਐਸਚਨ ਆਨਸਰ। ਕਹਾਣੀ ਦਾ ਵਿਸ਼ਾ ਵਸਤੂ ਹੈਗਾ ਦਰਦ ਵਿਛੋੜੇ ਦਾ ਹਾਲ। ਹਾਂਜੀ, ਦਰਦ ਵਿਛੋੜੇ ਦਾ ਹਾਲ ਕਹਾਣੀ ਖਾਲਿਦ ਹੁਸੈਨ ਦੀ ਰਚਨਾ। ਇਸ ਕਹਾਣੀ ਦਾ ਵਿਸ਼ਾ ਹੈਗਾ ਜੰਮੂ ਕਸ਼ਮੀਰ ਸਰਹੱਦੀ ਤਰਾਸਦਿਕ ਸਥਿਤੀ, ਜਿਵੇਂ ਜਿੱਥੇ ਕੇਵਲ ਪੁੰਛ ਦਰਿਆ ਹੀ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਵੰਡਦਾ। ਮਤਲਬ ਕਿ ਕਿਹੜਾ ਦਰਿਆ ਵੰਡਦਾ? ਪੁੰਛ ਦਰਿਆ ਹੀ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਵੰਡਦਾ। ਦੋਹਾਂ ਪਾਸਿਆਂ ਉੱਤੇ ਭਾਰਤ ਵੱਲੋਂ ਭਾਰਤ ਵੱਲ ਸਲੋਤਰੀ ਤੇ ਪਾਕਿਸਤਾਨ ਵੱਲ ਤੇਤਰੀ ਨੋਟ ਪਿੰਡ ਵਸੇ ਹੋਏ ਨੇ। ਭਾਰਤ ਵੱਲ ਸਲੋਤਰੀ ਤੇ ਪਾਕਿਸਤਾਨ ਵੱਲ ਤੇਤਰੀ ਨੋਟ ਪਿੰਡ ਵਸੇ ਹੋਏ ਨੇ। ਦੋਹਾਂ ਪਾਸਿਆਂ ਦੀਆਂ ਫੌਜਾਂ ਵੱਲੋਂ ਦੋਹਾਂ ਪਾਸੇ ਗੋਲਾਬਾਰੀ ਕੀਤੀ ਜਾਂਦੀ ਰਹਿੰਦੀ ਹੈ। ਬੇਸ਼ੱਕ ਭਾਰਤ ਵੱਲੋਂ ਇਹ ਜਵਾਬੀ ਕਾਰਵਾਈ ਹੁੰਦੀ ਹੈ, ਇਸ ਦਾ ਆਰੰਭ ਦੂਜੇ ਪਾਸਿਓਂ ਹੀ ਹੁੰਦਾ। ਸਿੱਟੇ ਵਜੋਂ ਦੋਹਾਂ ਪਾਸਿਆਂ ਵੱਲ ਲੋਕਾਂ ਦੇ ਮਕਾਨ ਢਹਿੰਦੇ ਨੇ ਤੇ ਬੰਦੇ ਮਰਦੇ ਨੇ। ਕਹਾਣੀ ਵਿੱਚ ਪਾਕਿਸਤਾਨ ਵੱਲੋਂ ਕੀਤੀ ਫਾਇਰਿੰਗ ਦੇ ਸਿੱਟੇ ਵਜੋਂ ਇੱਕ ਗੋਲਾ ਸਲੋਤਰੀ ਪਿੰਡ ਦੇ ਨਿਵਾਸੀ ਕਾਸਮ ਮਿਨਹਾਸ ਦੇ ਮਕਾਨ ਉੱਤੇ ਆ ਕੇ ਡਿੱਗਦਾ, ਜਿਸ ਦੇ ਸਿੱਟੇ ਵਜੋਂ ਸੁੱਤਾ ਪਿਆ ਹੀ ਮਾਰਿਆ ਜਾਂਦਾ। ਤੇ ਇਸ ਸੰਬੰਧੀ ਮਸੀਤ ਲੋਕਾਂ ਨੂੰ ਦਿਨ ਢਲੇ ਚਾਰ ਵਜੇ ਉਹਨਾਂ ਦੀ ਨਵਾ ਨਮਾਜ਼ ਏ ਜਨਾਜ਼ਾ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਮਸੀਤ ਤੋਂ ਦੁੱਖ ਦਾ ਇਹ ਸੰਦੇਸ਼ ਮਿਲਣ ਤੋਂ ਲੋਕ ਕਾਸਿਮ ਮਿਨਹਾਸ ਦੇ ਘਰ ਇਕੱਠੇ ਹੋ ਜਾਂਦੇ ਨੇ। ਉਹ ਉਸਦੇ ਗੁਣਾਂ ਤੇ ਲੋਕ ਸੇਵਾ ਲਈ ਕੀਤੇ ਕੰਮਾਂ ਦੀ ਚਰਚਾ ਕਰਦੇ ਨੇ, ਪਰ ਇਹੋ ਪਰ ਇਹ ਲੋਕ ਇਹੋ ਜਿਹੀਆਂ ਘਟਨਾਵਾਂ ਦੇ ਆਦੀ ਹੋ ਗਏ ਨੇ। ਮਕਾਨ ਢਹਿੰਦੇ ਰਹਿੰਦੇ ਨੇ, ਬੰਦੇ ਤੇ ਉਹਨਾਂ ਦੇ ਪਸ਼ੂ ਮਰਦੇ ਰਹਿੰਦੇ ਨੇ। ਕਾਸਮ ਮਿਨਹਾਸ ਦੀ ਕਬਰ ਕੱਢਣ, ਕਫਨ ਸਿਉਣ ਤੇ ਗੁਸਲ ਦੇਣ ਦਾ ਪ੍ਰਬੰਧ ਹੁੰਦਾ। ਪਿੰਡ ਦੇ ਨੇੜੇ ਤੈਨਾਤ ਫੌਜੀ ਬਟਾਲੀਅਨ ਦੇ commander colonel George, major Rafiqui ਤੇ ਕੈਪਟਨ ਚੱਕਰਵਰਤੀ ਵੀ ਜਨਾਜ਼ੇ ਵਿੱਚ ਭਾਗ ਲੈਣ ਲਈ ਆ ਪਹੁੰਚਦੇ ਨੇ। ਤੀਵੀਆਂ ਰੋ ਰੋ ਕੇ ਵੈਣ ਪਾ ਰਹੀਆਂ ਨੇ ਤੇ ਪਰ ਉੱਧਰੋਂ ਤੇਤਰੀ ਪਿੰਡ ਤੋਂ ਵੀ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ, ਜਿਸ ਤਰ੍ਹਾਂ ਉੱਥੇ ਵੀ ਕਿਸੇ ਦੀ ਮੌਤ ਹੋ ਗਈ ਹੋਵੇ, ਕਿਉਂਕਿ ਤੋਪਾਂ ਤੇ ਬੰਦੂਕਾਂ ਵਿੱਚੋਂ ਨਿਕਲਣ ਵਾਲਾ ਬਰੂਦ ਕਿਸੇ ਨੂੰ ਬਖਸ਼ਦਾ ਨਹੀਂ। ਕਫਨ ਸਿਉਣ, ਮਈਅਤ ਨੂੰ ਗੁਸਲ ਦੇਣ, ਕਬਰ ਕੱਢਣ ਮਗਰੋਂ ਜਨਾਜ਼ਾ ਚੱਲਣ ਲਈ ਤਿਆਰ ਹੋ ਜਾਂਦਾ। ਲੋਕ ਕਲਮਾ ਸ਼ਹਾਦਤ ਕਲਮਾ ਸ਼ਹਾਦਤ ਪੜ੍ਹਦੇ ਨੇ। ਕਾਸਮ ਮਿਨਹਾਸ ਦੇ ਸੰਬੰਧੀ ਤੇ ਦੋਸਤ ਉਸਦੇ ਤਾਬੂਤ ਨੂੰ ਕਬਰਸਤਾਨ ਤੱਕ ਲਿਜਾਣ ਲਈ ਤਿਆਰ ਨੇ। ਇਸੇ ਸਮੇਂ ਹੀ ਦਰਿਆਓ ਪਾਰ ਮਸੀਤ ਵਿੱਚੋਂ ਲਾਊਡ ਸਪੀਕਰ ਤੇ ਇੱਕ ਭਾਰੀ ਆਵਾਜ਼ ਪਿੰਡ ਵਾਲਿਆਂ ਨੂੰ ਦੱਸਦੀ ਹੈ ਕਿ ਉਸਦਾ ਛੋਟਾ ਭਰਾ ਕਾਸਮ ਮਿਨਹਾਸ ਉਸਦੇ ਜੱਦੀ ਪਿੰਡ ਵਿੱਚ ਸਲੋਤਰੀ ਵਿੱਚ ਮਰ ਗਿਆ। ਆਵਾਜ਼ ਜੋ ਕਿ ਕਾਸਮ ਮਿਨਹਾਸ ਦੇ ਦਰਿਆਓਂ ਪਾਰ ਵਸਦੇ ਵੱਡੇ ਭਰਾ ਦੀ ਆ। ਲੋਕਾਂ ਨੂੰ ਬੇਨਤੀ ਕੀਤੀ ਜਾ ਬੇਨਤੀ ਦੱਸਦੀ ਹੈ ਕਿ ਕਾਸਮ ਦੀ ਗਾਇਬਾਨਾ ਨਮਾਜ਼ੇ ਜਨਾਜ਼ਾ ਵਿੱਚ ਸ਼ਾਮ ਦੇ ਛੇ ਵਜੇ ਵੱਡੀ ਮਸੀਤ ਪੜ੍ਹੀ ਜਾਵੇਗੀ। ਸਾਰਿਆਂ ਨੂੰ ਇਸ ਨਮਾਜ਼ ਵਿੱਚ ਸ਼ਾਮਲ ਹੋਣ ਦੀ ਬੇਨਤੀ ਕੀਤੀ ਜਾਂਦੀ ਹੈ।
ਇੱਧਰ ਕਾਸਮ ਮਿਨਹਾਸ ਦੀ ਮਈਅਤ ਨੂੰ ਕਬਰ ਵਿੱਚ ਦਫਨਾ ਦਿੱਤਾ ਜਾਂਦਾ। ਇਸ ਤਰ੍ਹਾਂ ਇਹ ਕਹਾਣੀ ਜੰਮੂ ਕਸ਼ਮੀਰ ਸਰਹੱਦ ਉੱਤੇ ਵਸਦੇ ਲੋਕਾਂ ਦੀ ਇੱਕ ਤਰਾਸਦਿਕ ਸਥਿਤੀ ਨੂੰ ਪੇਸ਼ ਕਰਦੀ ਆ, ਜਿੱਥੇ ਇੱਧਰ ਉੱਧਰ ਗੋਲਾਬਾਰੀ ਹੁੰਦੀ ਰਹਿੰਦੀ ਹੈ, ਜਿਸ ਦੇ ਸਿੱਟੇ ਵਜੋਂ ਦੋਹੀਂ ਪਾਸੇ ਮਕਾਨ ਢਹਿੰਦੇ ਨੇ, ਬੰਦੇ ਤੇ ਪਸ਼ੂ ਮਾਰੇ ਜਾਂਦੇ ਨੇ। ਸਥਿਤੀ ਇੱਥੋਂ ਤੱਕ ਦਰਦਨਾਕ ਆ ਕਿ ਮਰਨ ਵਾਲਿਆਂ ਦਾ ਟੱਬਰ ਕਾਸਮ ਮਿਨਹਾਸ ਦੇ ਟੱਬਰ ਵਾਂਗ ਅੱਧਾ ਇੱਧਰ ਤੇ ਅੱਧਾ ਸਰਹੱਦੋਂ ਪਾਰ ਵਸ ਰਿਹਾ ਹੁੰਦਾ। ਬੰਦਾ ਮਰਦਾ ਇੱਧਰ ਆ ਜਾਂ ਨੁਕਸਾਨ ਇੱਧਰ ਹੁੰਦਾ, ਪਰੰਤੂ ਉਸਦਾ ਦੁੱਖ ਉੱਧਰ ਵੀ ਮਹਿਸੂਸ ਕੀਤਾ ਜਾਂਦਾ। ਇਸ ਦੇ ਨਾਲ ਹੀ ਕਹਾਣੀਕਾਰ ਨੇ ਇਸ ਵਿੱਚ ਮੁੱਖ ਵਿਸ਼ੇ ਦੇ ਨਾਲ ਹੀ ਬਰੂਦ ਦੀ ਬੇਲਿਹਾਜ਼ ਚਰਿੱਤਰ, ਸਿਆਸਤ ਦੀ ਖੇਡ ਤੇ ਬੱਚਿਆਂ ਦੀ ਤਰਾਸਦਿਕ ਸਥਿਤੀ ਨੂੰ ਇਸ ਕਹਾਣੀ ਦੇ ਵਿਸ਼ੇ ਵਿੱਚ ਸਮੇਟਿਆ ਹੈ। ਸਮੁੱਚੇ ਤੌਰ 'ਤੇ ਇਸ ਕਹਾਣੀ ਦਾ ਵਿਸ਼ਾ ਮੌਲਿਕ ਤੇ ਮਹੱਤਵਪੂਰਨ ਆ। ਅੱਗੇ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਆਲੋਚਨਾ। ਹਾਂਜੀ, ਵਿਸ਼ਾ ਵਸਤੂ ਆਪਾਂ ਨੇ ਪੜ੍ਹ ਲਿਆ। ਮਹੱਤਵ ਜਾਂ ਉਦੇਸ਼। ਇਸ ਕਹਾਣੀ ਦਾ ਮਹੱਤਵ ਭਾਰਤ ਪਾਕਿਸਤਾਨ ਸਰਹੱਦ, ਖਾਸ ਕਰਕੇ ਜੰਮੂ ਕਸ਼ਮੀਰ ਦੀ ਸਰਹੱਦ ਉੱਤੇ ਵਸਦੇ ਦੋਹਾਂ ਪਾਸਿਆਂ ਦੇ ਲੋਕਾਂ ਦੇ ਦੋਹਾਂ ਪਾਸਿਆਂ ਦੀ ਫੌਜ ਦੀ ਗੋਲਾਬਾਰੀ ਦੀ ਮਾਰ ਹੇਠ ਰਹਿਣ ਦੀ ਤਰਾਸਦਿਕ ਸਥਿਤੀ ਨੂੰ ਪੇਸ਼ ਕਰਨਾ। ਇਸ ਲਈ ਸਿਆਸਤ ਨੂੰ ਜ਼ਿੰਮੇਵਾਰ ਠਹਿਰਾਉਣਾ। ਕਹਾਣੀਕਾਰ ਸਪਸ਼ਟ ਕਰਦਾ ਕਿ ਸਿਆਸਤ ਦੀ ਰਨ ਸਾਡੇ ਲੀਡਰਾਂ ਨੂੰ ਪਤਿਆਉਂਦੀ ਨਹੀਂ ਆਉਂਦੀ ਪਤਿਆਉਣੀ ਨਹੀਂ ਆਉਂਦੀ, ਤਾਂਹੀਓਂ ਸਿਆਸਤ ਦਾ ਇੱਕ ਦਮਨ ਚੱਕਰ ਚੱਲ ਰਿਹਾ ਏ। ਕਦੇ ਅੱਗ ਭੜਕਾਈ ਜਾਂਦੀ ਹੈ, ਕਦੇ ਬੁਝਾਈ ਜਾਂਦੀ ਹੈ। ਇਹਨਾਂ ਨੂੰ ਕੌਣ ਮੱਤ ਦੇਵੇ ਕਿ ਬਰੂਦ ਦਾ ਕੋਈ ਧਰਮ ਨਹੀਂ ਹੁੰਦਾ। ਅਜਿਹੇ ਕਥਨ ਨਾਲ ਕਹਾਣੀਕਾਰ ਇਹ ਸੰਕੇਤ ਦਿੰਦਾ ਕਿ ਦੋਹਾਂ ਦੇਸ਼ਾਂ ਦੇ ਸਿਆਸਤਦਾਨ ਇਸ ਸਾਰੀ ਸਥਿਤੀ ਦੇ ਜ਼ਿੰਮੇਵਾਰ ਨੇ ਤੇ ਉਹਨਾਂ ਨੂੰ ਲੋਕਾਂ ਦੇ ਦੁੱਖਾਂ ਵੱਲ ਦੇਖ ਕੇ ਜਰਾ ਸਮਝਦਾਰੀ ਤੋਂ ਕੰਮ ਲੈਂਦਿਆਂ ਦੋਹਾਂ ਦੇਸ਼ ਦੇਸ਼ਾਂ ਦੇ ਸੰਬੰਧ ਚੰਗੇ ਬਣਾ ਕੇ ਸਰਹੱਦਾਂ ਉੱਤੇ ਵਸਦੇ ਲੋਕਾਂ ਦਾ ਜੀਵਨ ਸੁਖਾਲਾ ਕਰਨਾ ਚਾਹੀਦਾ, ਫੌਜਾਂ ਹਟਾਉਣੀਆਂ ਚਾਹੀਦੀਆਂ ਨੇ। ਅੱਗੇ ਕਥਾਨਕ, ਪਲਾਟ ਜਾਂ ਗੋਂਦ। ਇਸ ਕਹਾਣੀ ਦਾ ਕਥਾਨਕ ਭਾਰਤ ਤੇ ਪਾਕਿਸਤਾਨ ਦੀਆਂ ਸਰਹੱਦਾਂ ਉੱਤੇ ਵਸਦੇ ਲੋਕਾਂ ਦੇ ਜੀਵਨ ਵਿੱਚੋਂ ਲਿਆ ਗਿਆ। ਕਹਾਣੀ ਦੇ ਕਥਾਨਕ ਦਾ ਸੰਬੰਧ ਮੁੱਖ ਤੌਰ 'ਤੇ ਜੰਮੂ ਕਸ਼ਮੀਰ ਦੇ ਇਲਾਕੇ ਨਾਲ ਆ। ਦੋਹਾਂ ਦੇਸ਼ਾਂ ਵਿਚਕਾਰ ਪੁੰਛ ਦਰਿਆ ਨੋ ਮੈਨਜ਼ ਲੈਂਡ ਦੇ ਰੂਪ ਵਿੱਚ ਵਹਿੰਦਾ। ਸਰਹੱਦ ਦੇ ਦੋਹੀਂ ਪਾਸੇ ਤਾਇਨਾਤ ਫੌਜਾਂ ਦੇਸ਼ ਦੀਆਂ ਫੌਜਾਂ ਹਰ ਰੋਜ਼ ਗੋਲਾਬਾਰੀ ਕਰਦੀਆਂ ਰਹਿੰਦੀਆਂ ਨੇ। ਸਿੱਟੇ ਵਜੋਂ ਸਲੋਤਰੀ ਪਿੰਡ ਦਾ ਕਾਸਿਮ ਮਿਨਹਾਸ ਮਾਰਿਆ ਜਾਂਦਾ। ਮਸੀਤ ਦੇ ਲਾਊਡ ਸਪੀਕਰ ਤੋਂ ਇਸ ਬਾਰੇ ਲੋਕਾਂ ਨੂੰ ਖਬਰ ਦਿੱਤੀ ਜਾਂਦੀ ਹੈ। ਇਸ ਤੋਂ ਮਗਰੋਂ ਕਹਾਣੀਕਾਰ ਸਲੋਤਰੀ ਪਿੰਡ ਦੀ ਭੂਗੋਲਿਕ ਸਥਿਤੀ, ਸਰਹੱਦੀ ਪਿੰਡਾਂ ਵਿੱਚ ਹਰ ਰੋਜ਼ ਹੁੰਦੀ ਗੋਲਾਬਾਰੀ, ਤਬਾਹੀ ਤੇ ਮੌਤਾਂ ਦਾ ਜ਼ਿਕਰ ਕਰਨ ਤੋਂ ਇਲਾਵਾ ਉੱਥੋਂ ਦੇ ਖੇਡਣ ਦੀ ਉਮਰ ਦੇ ਬੱਚਿਆਂ 'ਤੇ ਖਿਡੌਣਿਆਂ ਦੀ ਥਾਂ ਪਿਸਤੌਲ, ਬੰਦੂਕਾਂ ਤੇ ਹੱਥ ਗੋਲੇ ਦੇਖਣ 'ਤੇ ਹੱਥ ਗੋਲਿਆਂ ਨੂੰ ਖੁੱਦੋ ਸਮਝ ਕੇ ਖੇਡਦਿਆਂ ਮੌਤ ਦੇ ਸ਼ਿਕਾਰ ਹੋਣ ਸਿਆਸਤ ਦੀ ਗੰਦੀ ਖੇਡ ਦਾ ਜ਼ਿਕਰ ਕਰਦਾ। ਨਾਲ ਹੀ ਉਹ ਕਾਸਮ ਮਿਨਹਾਸ ਦੀ ਮਈਅਤ ਨੂੰ ਕਬਰ ਵਿੱਚ ਦਫਾਉਣ ਦਫਨਾਉਣ ਲਈ ਹੋ ਰਹੀ ਤਿਆਰੀ ਦਾ ਜ਼ਿਕਰ ਕਰਦਾ ਤੇ ਕਹਾਣੀ ਦੇ ਅੰਤ ਦੇ ਵਿੱਚ ਇਹ ਤਰਾਸਦੀ ਹੋਰ ਵੀ ਡੂੰਘੀ ਹੋ ਜਾਂਦੀ ਹੈ, ਜਦੋਂ ਦਰਿਆਓ ਪਾਰ ਕਾਸਮ ਮਿਨਹਾਸ ਦਾ ਭਰਾ ਮਸੀਤ ਵਿੱਚੋਂ ਆਪਣੇ ਨਿੱਕੇ ਭਰਾ ਕਾਸਮ ਮਿਨਹਾਸ ਦੀ ਮੌਤ ਦੀ ਸੂਚਨਾ ਦਿੰਦਾ। ਇਸ ਤਰ੍ਹਾਂ ਇਸ ਕਹਾਣੀ ਦਾ ਕਥਾਨਕ ਬੜੀ ਦੁਖਾਂਤਕ ਪਰਿਸਥਿਤੀਆਂ ਵਿੱਚੋਂ ਗੁਜ਼ਰਦਾ ਹੋਇਆ ਸਿਖਰ 'ਤੇ ਪਹੁੰਚ ਜਾਂਦਾ।
ਕਹਾਣੀ ਦਾ ਆਦਿ ਖਿੱਚ ਭਰਿਆ, ਇਸ ਦਾ ਮੱਧ ਬਹੁਤ ਉਤਸੁਕਤਾ ਭਰਿਆ ਅਤੇ ਪਾਠਕਾਂ ਦੇ ਮਨ ਨੂੰ ਬੰਨ੍ਹ ਕੇ ਰੱਖ ਲੈਣ ਵਾਲਾ ਅਤੇ ਅੰਤ ਪ੍ਰਭਾਵਸ਼ਾਲੀ ਆ, ਅਚੰਭੇਪੂਰਨ ਅਤੇ ਤਰਾਸਦਿਕ ਹੈ। ਕਹਾਣੀ ਵਿੱਚ ਸਮੇਂ, ਸਥਾਨ ਅਤੇ ਪ੍ਰਭਾਵ ਦੀ ਏਕਤਾ ਵੀ ਮੁੱਢ ਤੋਂ ਲੈ ਕੇ ਅੰਤ ਤੱਕ ਰਹਿੰਦੀ ਆ। ਅੱਗੇ ਹੈਗਾ ਚਰਿੱਤਰ ਚਿੱਤਰਣ। ਇਸ ਕਹਾਣੀ ਵਿੱਚ ਪਾ ਪਾਤਰਾਂ ਦਾ ਸਮੂਹਿਕ ਪ੍ਰਵੇਸ਼ ਆ। ਕਾਸਿਮ ਮਿਨਹਾਸ ਭਾਵੇਂ ਮਰ ਚੁੱਕਿਆ, ਪਰ ਉਸ ਦਾ ਚਰਿੱਤਰ ਵੀ ਪ੍ਰਭਾਵਸ਼ਾਲੀ ਤੇ ਯਥਾਰਥਕ ਰੂਪ ਵਿੱਚ ਉੱਭਰਦਾ। ਇਸ ਤੋਂ ਇਲਾਵਾ ਪੰਡਿਤ ਅਮਰਨਾਥ, ਚੌਧਰੀ ਫਜ਼ਲਦੀਨ ਤੇ ਮੇਜਰ ਰਫੀਕੀ ਵਰਗੇ ਪਾਤਰ ਨੇ। ਇਹਨਾਂ ਤੋਂ ਇਲਾਵਾ ਸਮੂਹਿਕ ਪਾਤਰ ਸਾਰੇ ਕੁਦਰਤੀ ਤੇ ਯਥਾਰਥਕ ਨੇ। ਉਹਨਾਂ ਦੇ ਚਰਿੱਤਰ ਨਿੱਕੀਆਂ ਨਿੱਕੀਆਂ ਬੁਰਸ਼ ਛੋਹਾਂ ਨਾਲ ਚਿੱਤਰੇ ਗਏ ਨੇ। ਕਹਾਣੀਕਾਰ ਨੇ ਇਹਨਾਂ ਚਰਿੱਤਰਾਂ ਨੂੰ ਬੜੀ ਹੀ ਮਨੋਵਿਗਿਆਨਿਕ ਸੂਝ ਨਾਲ ਪੇਸ਼ ਕੀਤਾ। ਉਹਨਾਂ ਦੇ ਚਰਿੱਤਰ ਇੱਕ ਨਾਲੋਂ ਨਿਖੜਵੇਂ ਵੀ ਨੇ ਅਤੇ ਚਰਿੱਤਰ ਕਹਾਣੀਕਾਰ ਨੇ ਚਰਿੱਤਰ ਚਿੱਤਰਨ ਲਈ ਜਿੱਥੇ ਆਪਣੇ ਬਿਆਨ ਤੋਂ ਕੰਮ ਲਿਆ, ਉੱਥੇ ਪਾਤਰਾਂ ਦੀ ਆਪਸੀ ਵਾਰਤਾਲਾਪ ਤੋਂ ਵੀ ਕੰਮ ਲਿਆ। ਪਾਕਿਸਤਾਨ ਵੱਲ ਦੇ ਪਾਸਿਓਂ ਮਸੀਤ ਵੱਲੋਂ ਆ ਰਹੀ ਆਵਾਜ਼ ਕਾਸਿਮ ਮਿਨਹਾਸ ਸਮੇਤ ਉਸਦੇ ਵੱਡੇ ਭਰਾ ਦੇ ਚਰਿੱਤਰ ਨੂੰ ਵੀ ਉਘਾੜਦੀ ਆ। ਦੇਖੋ, ਪਿੰਡ ਵਾਲਿਓ, ਬੜੇ ਦੁਖੀ ਮਨ ਨਾਲ ਤੁਹਾਨੂੰ ਇਹ ਇਤਲਾਹ ਦਿੱਤੀ ਜਾਂਦੀ ਆ ਕਿ ਬਈ ਮੇਰਾ ਨਿੱਕਾ ਭਰਾ ਕਾਸਿਮ ਮਿਨਹਾਸ ਸਾਡੇ ਜੱਦੀ ਪਿੰਡ ਸਲੋਤਰੀ ਵਿੱਚ ਇੰਤਕਾਲ ਕਰ ਗਿਆ ਏ। ਰੱਬ ਸਾਡੇ ਸਾਰਿਆਂ 'ਤੇ ਰਹਿਮਤ ਕਰੇ, ਸਾਨੂੰ ਆਪਣੀ ਹਿਫਾਜ਼ਤ ਵਿੱਚ ਰੱਖੇ। ਮੌਲਾ ਮੌਲਾ ਸਾਨੂੰ ਸਾਰਿਆਂ ਨੂੰ ਅਮਨ ਤੇ ਸੁੱਖ ਨਾਲ ਜੀਣ ਦੀ ਤੌਫੀਕ ਅਤਾ ਕਰੇ, ਆਮੀਨ। ਦੇਸ਼ ਕਾਲ। ਇਸ ਕਹਾਣੀ ਨੂੰ ਵਾਤਾਵਰਨ ਪ੍ਰਧਾਨ ਕਹਾਣੀ ਕਿਹਾ ਜਾ ਸਕਦਾ। ਇਸ ਵਿੱਚ ਕਹਾਣੀਕਾਰ ਨੇ ਜੰਮੂ ਕਸ਼ਮੀਰ ਸਰਹੱਦ ਦੇ ਵਾਤਾਵਰਨ ਨੂੰ ਬਹੁਤ ਹੀ ਯਥਾਰਥਕ ਤੇ ਸਜੀਵ ਰੂਪ ਦੇ ਵਿੱਚ ਪੇਸ਼ ਕੀਤਾ, ਜਿਸ ਵਿੱਚ ਭਿਆਨਕਤਾ ਦਾ ਅੰਸ਼ ਵੀ ਹੈ, ਤਰਾਸਦਿਕ ਵੀ ਹੈ। ਸਲੋਤਰੀ ਪੁੰਛ ਰਾਵਲਪਿੰਡੀ ਸੜਕ 'ਤੇ ਸਾਡਾ ਆਖਰੀ ਪਿੰਡ ਹੈ। ਅੱਜ ਕੱਲ੍ਹ ਇਹ ਸੜਕ ਫੌਜੀ ਸੜਕ ਫੌਜੀ ਚੌਂਕੀ ਉੱਤੇ ਖਤਮ ਹੋ ਜਾਂਦੀ ਹੈ। ਪਿੰਡ ਦੇ ਬਿਲਕੁਲ ਸਾਹਮਣੇ ਤੇ ਸਰਹੱਦੋਂ ਪਾਰ ਤੇਤਰੀ ਨੋਟ ਦਾ ਪਿੰਡ ਹੈ ਅਤੇ ਵਿਚਕਾਰ ਪੁੰਛ ਦਰਿਆ। ਇਸ ਦਰਿਆ ਨੂੰ ਅਸੀਂ ਨੋ ਮੈਨਸ ਲੈਂਡ ਵੀ ਕਹਿ ਸਕਦੇ ਹਾਂ। ਸਰਹੱਦ ਦੇ ਦੋਵੇਂ ਪਾਸੇ ਫੌਜੀਆਂ ਵੱਲੋਂ ਗੋਲਾਬਾਰੀ ਕਰਨਾ ਰੋਜ਼ ਦਾ ਕਸਬ ਹੈ। ਫਾਇਰਿੰਗ, ਜਵਾਬੀ ਫਾਇਰਿੰਗ। ਵਾਰਤਾਲਾਪ। ਇਸ ਕਹਾਣੀ ਵਿੱਚ ਕੁਝ ਵਾਰਤਾਲਾਪ ਦੀ ਵਰਤੋਂ ਵੀ ਕੀਤੀ ਗਈ ਹੈ, ਜੋ ਕਿ ਵਿਸ਼ ਇਸ ਦੇ ਵਿਸ਼ੇ ਪੱਖ ਨੂੰ ਸਪਸ਼ਟ ਕਰਦੇ ਨੇ ਅਤੇ ਕਹਾਣੀ ਨੂੰ ਅੱਗੇ ਤੋਰਦੇ ਨੇ। ਵਾਰਤਾਲਾਪ ਦੁਖਾਂਤਕ ਭਾਵਾਂ ਨਾਲ ਭਰੇ ਹੋਏ ਤੇ ਜਜ਼ਬਾਤੀ ਨੇ। ਸਜੀਵਤਾ, ਰੋਚਕਤਾ, ਯਥਾਰਥਕਤਾ, ਮਨੋਵਿਗਿਆਨਿਕਤਾ ਇਹਨਾਂ ਦੇ ਗੁਣ ਨੇ। ਭਾਸ਼ਾ ਸ਼ੈਲੀ। ਇਸ ਰਚਨਾ ਦੀ ਸ਼ੈਲੀ ਮੂਲ ਰੂਪ ਵਿੱਚ ਬਿਆਨੀ ਹੈ ਅਤੇ ਇਸ ਵਿੱਚ ਨਾਟਕੀ ਅੰਸ਼ ਵੀ ਹੈ। ਸ਼ੈਲੀ ਜਜ਼ਬਾਤੀ, ਮਨੋਵਿਗਿਆਨਿਕ ਤੇ ਤਰਾਸਦਿਕ ਭਾਵਾਂ ਨਾਲ ਭਰਪੂਰ ਆ। ਭਾਸ਼ਾ ਕੇਂਦਰੀ ਪੰਜਾਬੀ ਆ। ਸ਼ਬਦ ਚੋਣ ਢੁਕਵੀਂ ਅਤੇ ਭਾਵਾਂ ਦੇ ਅਨੁਕੂਲ ਹੈ। ਇਹ ਇਸ ਵਿੱਚ ਇਸਲਾਮ ਧਰਮ ਨਾਲ ਸੰਬੰਧਿਤ ਕੁਝ ਅਰਬੀ ਫਾਰਸੀ ਸ਼ਬਦਾਵਲੀ ਦਾ ਪ੍ਰਵੇਸ਼ ਵੀ ਹੈ। ਸਿਰਲੇਖ। ਇਸ ਕਹਾਣੀ ਦਾ ਸਿਰਲੇਖ ਸ਼ਾਹ ਹੁਸੈਨ ਦੀ ਕਾਫੀ ਦੀ ਤੁਕ ਦਰਦ ਵਿਛੋੜੇ ਦਾ ਹਾਲ ਨੂੰ ਲੈ ਕੇ ਇਸ ਦੇ ਵਿਸ਼ੇ ਦੇ ਆਧਾਰ 'ਤੇ ਰੱਖਿਆ ਗਿਆ। ਇਸ ਕਹਾਣੀ ਵਿੱਚ ਇੱਕ ਕੌਮ ਦੇ ਦੋ ਹਿੱਸਿਆਂ ਵਿੱਚ ਵੰਡੇ ਜਾਣ ਨਾਲ, ਅਰਥਾਤ ਗੰਦੀ ਸਿਆਸਤ ਦੁਆਰਾ ਵਿਛੋੜੇ ਜਾਣ ਕਾਰਨ ਸਰਹੱਦੀ ਪਿੰਡਾਂ, ਖਾਸ ਕਰ ਜੰਮੂ ਕਸ਼ਮੀਰ ਦੇ ਸਰਹੱਦ ਉੱਤੇ ਦੋਹੀਂ ਪਾਸੇ ਵਸਦੇ ਲੋਕਾਂ ਨੂੰ ਜੋ ਤਰਾਸਦੀ ਭੋਗਣੀ ਪੈ ਰਹੀ ਹੈ, ਨੂੰ ਵਿਸ਼ੇ ਦੇ ਰੂਪ ਦੇ ਵਿੱਚ ਪੇਸ਼ ਕੀਤਾ। ਇਸ ਆਧਾਰ 'ਤੇ ਰੱਖਿਆ ਇਸ ਕਹਾਣੀ ਦਾ ਸਿਰਲੇਖ ਢੁਕਵਾਂ ਤੇ ਅਨੁਕੂਲ ਹੈ।
ਅੱਗੇ ਇਸਦੇ ਕੁਐਸਚਨ ਆਨਸਰ ਨੇ। ਸਲੋਤਰੀ ਪਿੰਡ ਦੀ ਮਸੀਤ ਤੋਂ ਕੀ ਐਲਾਨ ਹੋ ਰਿਹਾ ਸੀ? ਹਾਂਜੀ, ਸਲੋਤਰੀ ਪਿੰਡ ਦੀ ਮਸੀਤ ਤੋਂ ਐਲਾਨ ਹੋ ਰਿਹਾ ਸੀ ਕਿ ਡਾਢੇ ਦੁੱਖ ਨਾਲ ਕੀਤਾ ਜਾ ਰਿਹਾ ਸੀ ਕਿ ਕਾਸਮ ਮਿਨਹਾਸ ਦੀ ਰਾਤੀਂ ਮੌਤ ਹੋ ਗਈ ਹੈ ਤੇ ਉਹ ਆਪਣੇ ਘਰ ਸੁੱਤਾ ਪਿਆ ਸੀ। ਸਰਹੱਦ ਤੋਂ ਪਾਰ ਹੋਣ ਵਾਲੀ ਫਾਇਰਿੰਗ ਵਿੱਚ ਇੱਕ ਗੋਲਾ ਉਸਦੇ ਮਕਾਨ ਅੰਦਰ ਡਿੱਗਿਆ, ਜਿਸ ਦੇ ਫਟਣ ਨਾਲ ਕਾਸਿਮ ਮਿਨਹਾਸ ਦੀ ਮੌਤ ਉੱਥੇ ਹੀ ਹੋ ਗਈ ਮੌਕੇ 'ਤੇ। ਉਸਦੇ ਬੀਵੀ ਬੱਚੇ ਗੁਆਂਢ ਵਿੱਚ ਸੋਮਨਾਥ ਦੇ ਘਰ ਗੀਤ ਗਾਉਣ ਗਏ ਹੋਣ ਕਰਕੇ ਬਚ ਗਏ। ਐਲਾਨ ਵਿੱਚ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਉਸ ਦੀ ਨਮਾਜ਼ ਏ ਜਨਾਜ਼ਾ ਦਿਲ ਦਿਲ ਦਿਨ ਢਲੇ ਚਾਰ ਵਜੇ ਪੜ੍ਹੀ ਜਾਵੇਗੀ। ਸਲੋਤਰੀ ਪਿੰਡ ਦੀ ਭੂਗੋਲਿਕ ਸਥਿਤੀ ਕੀ ਹੈ ਤੇ ਉੱਥੋਂ ਕਿਹੋ ਜਿਹਾ ਵਾਤਾਵਰਨ ਬਣਿਆ ਰਹਿੰਦਾ? ਸਲੋਤਰੀ ਪੁੰਛ ਰਾਵਲਪਿੰਡੀ ਰਾਵਲਪਿੰਡ ਸੜਕ ਉੱਤੇ ਆਖਰੀ ਪਿੰਡ ਹੈ। ਪਿੰਡ ਦੇ ਬਿਲਕੁਲ ਸਾਹਮਣੇ ਤੇ ਸਰਹੱਦ ਪਾਰ ਤੈਤਰੀ ਨੋਟ ਨਾਂ ਦਾ ਪਿੰਡ ਹੈ ਤੇ ਵਿਚਕਾਰ ਪੁੰਛ ਦਰਿਆ ਵਗਦਾ। ਇਸ ਦਰਿਆ ਨੂੰ ਨੋ ਮੈਨਸ ਲੈਂਡ ਕਿਹਾ ਜਾ ਸਕਦਾ। ਸਰਹੱਦ ਦੇ ਦੋਹਾਂ ਪਾਸਿਆਂ ਤੇ ਦੋਹਾਂ ਪਾਸੇ ਤੋਂ ਫੌਜੀਆਂ ਵੱਲੋਂ ਗੋਲਾਬਾਰੀ ਕਰਨਾ ਰੋਜ਼ ਦਾ ਕੰਮ ਆ। ਫਾਇਰਿੰਗ ਅਤੇ ਜਵਾਬੀ ਫਾਇਰਿੰਗ ਹੁੰਦੀ ਰਹਿੰਦੀ ਹੈ। ਫਲਸਰੂਪ ਇੱਥੇ ਆਮ ਕਰਕੇ ਮਕਾਨ ਢਹਿੰਦੇ ਰਹਿੰਦੇ ਨੇ, ਬੰਦੇ ਤੇ ਪਸ਼ੂ ਮਰਦੇ ਰਹਿੰਦੇ ਨੇ। ਆਪਣਿਆਂ ਦਾ ਮਾਤਮ ਕਰਨਾ ਇੱਥੇ ਰੋਜ਼ ਦਾ ਚੱਲਣਾ। ਇੱਥੋਂ ਦੇ ਲੋਕ ਆਪਣਿਆਂ ਦੀ ਲਾਸ਼ਾਂ ਵੇਖ ਕੇ ਬਹੁਤ ਜਜ਼ਬਾਤੀ ਨਹੀਂ ਹੁੰਦੇ। ਹਾਸਿਆਂ ਤੇ ਗਵਾਰਿਆਂ ਦਾ ਇੱਥੇ ਕੋਈ ਰਿਵਾਜ਼ ਨਹੀਂ। ਇੱਥੋਂ ਦੇ ਬੱਚਿਆਂ ਦਾ ਬਚਪਨ ਵੀ ਡਰ ਤੇ ਦਹਿਸ਼ਤ ਵਿੱਚ ਗੁਆਚ ਗਿਆ। ਇੱਥੋਂ ਦੇ ਬੱਚੇ ਕਦੇ ਖਿਡੌਣਿਆਂ ਨਾਲ ਨਹੀਂ ਖੇਡੇ। ਉਹਨਾਂ ਨੇ ਖਿਡੌਣੇ ਥਾਂ ਪਿਸਤੌਲ ਤੇ ਬੰਦੂਕਾਂ ਹੀ ਵੇਖੀਆਂ ਨੇ। ਜਦੋਂ ਕਿ ਕਦੇ ਖੇਤਾਂ ਵਿੱਚ ਗਏ ਹੱਥ ਗੋਲੇ ਨੂੰ ਖੁਦ ਸਮਝ ਕੇ ਖੇਡਣ ਲੱਗ ਪੈਂਦੇ ਨੇ ਤੇ ਉਸ ਦੇ ਫਟਣ ਨਾਲ ਬੱਚਿਆਂ ਦੇ ਪਰਖਚੇ ਉੱਡ ਜਾਂਦੇ ਨੇ ਤੇ ਕਈ ਉਮਰ ਭਰ ਲਈ ਅਪਾਹਜ ਹੋ ਜਾਂਦੇ ਨੇ। ਅੱਗੇ ਹੈਗਾ ਕਾਸਿਮ ਹਾ ਹਾਸ਼ਮੀ ਦੀ ਵਡਿਆਈ ਦੀ ਕਿਹੜੀਆਂ ਗੱਲਾਂ ਲੋਕ ਕਰ ਰਹੇ ਨੇ? ਹਾਂਜੀ, ਕਾਸ਼ਮ ਮਿਨਹਾਸ ਦੇ ਯਾਰ ਬੇਲੀ ਇੱਕ ਦੂਜੇ ਨੂੰ ਉਸਦੀਆਂ ਵਡਿਆਈਆਂ ਦੱਸ ਰਹੇ ਨੇ ਤੇ ਉਸਨੇ ਪਿੰਡ ਦੀ ਤਰੱਕੀ ਲਈ ਤੇ ਗਰੀਬ ਗਰੀਬ ਲੋਕਾਈ ਨੂੰ ਲੁੱਚਿਆਂ ਤੋਂ ਬਚਾਉਣ ਲਈ ਬਹੁਤ ਕੰਮ ਕੀਤਾ ਸੀ। ਸਰਹੱਦੋਂ ਪਾਰ ਹੋਈ ਗੋਲਾਬਾਰੀ ਨਾਲ ਬੀਤੇ ਸਮੇਂ ਵਿੱਚ ਕਿੰਨਾ ਕਿੰਨਾਂ ਦੇ ਮਰਨ ਬਾਰੇ ਦੱਸਿਆ ਗਿਆ? ਹਾਂਜੀ, ਕਾਸਮ ਮਿਨਹਾਸ ਦੇ ਰਾਤੀਂ ਸੁੱਤੇ ਪਿਆ ਸਰਹੱਦੋਂ ਪਾਰ ਆਏ ਗੋਲੇ ਨਾਲ ਮਰੇ ਜਾਣ ਤੋਂ ਕੁਝ ਦਿਨ ਪਹਿਲਾਂ ਗੋਬਿੰਦ ਰਾਮ ਦੇ ਘਰ ਮਾਰਟਰ ਦਾ ਗੋਲਾ ਡਿੱਗਿਆ ਸੀ, ਜਿਸ ਨਾਲ ਉਸਦੀ ਮਾਤਾ ਦਾ ਦੇਹਾਂਤ ਹੋ ਗਿਆ ਤੇ ਨਾਲ ਹੀ ਦੋ ਮੱਝਾਂ ਤੇ ਇੱਕ ਗਾਂ ਗਾਂ ਵੀ ਮਾਰੀ ਗਈ ਸੀ। ਇਸ ਤੋਂ ਇਲਾਵਾ ਖੇਤਾਂ ਵਿੱਚ ਕੰਮ ਕਰਨ ਵਾਲੇ ਸੁਨੀਲ ਸੁਨੀਲ ਨੂੰ ਵੀ ਸਰਹੱਦੋਂ ਪਾਰ ਗੋਲੀ ਹੀ ਨਿਗਲ ਗਈ ਸੀ। ਕਾਸਿਮ ਮਿਨਹਾਸ ਦੇ ਜਨਾਜ਼ੇ ਵਿੱਚ ਸ਼ਾਮਲ ਹੋਣ ਲਈ ਫੌਜੀ ਬਟਾਲੀਅਨ ਵੱਲੋਂ ਕੌਣ-ਕੌਣ ਆਏ ਸੀ? ਹਾਂਜੀ, ਫੌਜੀ ਬਟਾਲੀਅਨ ਦੇ commander colonel George, major Rafiqui ਤੇ ਕੈਪਟਨ ਚੱਕਰਵਰਤੀ। ਚੌਧਰੀ ਫਿਰੋਜ਼ਦੀਨ ਹੱਸਣ, ਰੋਣ, ਗਾਉਣ ਤੇ ਵੈਣ ਕਰਨ ਦੀਆਂ ਆਵਾਜ਼ਾਂ ਕੀ ਕਹਿ ਬਾਰੇ ਕੀ ਕਹਿੰਦਾ? ਕਿ ਇਹ ਸਾਰੇ ਲੋਕਾਂ ਦੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਇਹ ਇਨਸਾਨ ਦਾ ਫਿ ਫਿਤਰਤੀ ਅਮਲ ਹੈ। ਇਹ ਆਵਾਜ਼ਾਂ ਯਹੂਦੀ ਤੇ ਈਸਾਈ ਨਹੀਂ ਹੁੰਦੀਆਂ ਤੇ ਨਾ ਹੀ ਹਿੰਦੂ ਜਾਂ ਮੁਸਲਮਾਨ ਹੁੰਦੀਆਂ ਨੇ। ਚੌਧਰੀ ਫਿਰੋਜ਼ਦੀਨ ਸਿਆਸਤ ਬਾਰੇ ਕੀ ਕਹਿੰਦਾ? ਹਾਂਜੀ, ਚੌਧਰੀ ਫਿਰੋਜ਼ਦੀਨ ਕਹਿੰਦਾ ਹੈ ਕਿ ਸਿਆਸਤ ਦੀ ਰਨ ਇਹਨਾਂ ਲੀਡਰਾਂ ਨੂੰ ਪਤਿਆਉਣੀ ਨਹੀਂ ਆਉਂਦੀ, ਇਸੇ ਕਰਕੇ ਸਿਆਸਤ ਦਾ ਦਮਨ ਚੱਕਰ ਚੱਲ ਰਿਹਾ ਹੈ।
ਕਦੇ ਅੱਗ ਭੜਕਾਈ ਜਾਂਦੀ ਹੈ ਅਤੇ ਕਦੇ ਬੁਝਾਈ ਜਾਂਦੀ ਹੈ। ਗੋਲੇ ਬਰੂਦ ਦੀ ਖੇਡ ਦੋਹਾਂ ਪਾਸਿਆਂ ਤੋਂ ਖੇਡੀ ਜਾਂਦੀ ਹੈ। ਇਹਨਾਂ ਨੂੰ ਕੌਣ ਅਕਲ ਦੇਵੇ ਕਿ ਬਰੂਦ ਦਾ ਕੋਈ ਧਰਮ ਨਹੀਂ ਹੁੰਦਾ। ਤੋਪਾਂ ਤੇ ਟੈਂਕ ਲੈ ਕੇ ਕਿਸੇ ਅਕੀਦੇ ਦੇ ਨਾਲ ਜੁੜੇ ਹੋਏ ਨਹੀਂ ਹੁੰਦੇ। ਇਹ ਕਿਸੇ ਕੋਲ ਵੀ ਹੋਣ, ਇਹ ਤਬਾਹੀ ਮਚਾਉਂਦੇ ਨੇ। ਉਹ ਕਹਿੰਦਾ ਕਿ ਚੰਦਰਾ ਗੁਆਂਢ ਤੇ ਲਾਈ ਲੱਗ ਖਸਮ ਦੋਵੇਂ ਭੈੜੇ ਹੁੰਦੇ ਨੇ, ਰੱਬ ਇਹ ਕਿਸੇ ਨੂੰ ਨਾ ਦੇਵੇ। ਤੈਤਰੀ ਪਿੰਡ ਵਿੱਚ ਕੀ ਹੋਇਆ ਸੀ? ਕਾਸਮ ਮਿਨਹਾਸ ਦੀ ਮੌਤ ਕਾਰਨ ਦਰਿਆ ਦੇ ਪਾਰ ਪਿੰਡ ਤੈਤਰੀ ਵਿੱਚ ਅਫਸੋਸ ਕਿਉਂ ਮਨਾਇਆ ਗਿਆ ਸੀ? ਤੈਤਰੀ ਪਿੰਡ ਪਾਕਿਸਤਾਨ ਵੱਲ ਦੇ ਪਾਸੇ ਹੈ ਤੇ ਇੱਥੇ ਭਾਰਤ ਵੱਲ ਸਾਹਮਣੇ ਸਲੋ ਸਲੋਤਰੀ ਪਿੰਡ ਵਿੱਚ ਵਸਦੇ ਕਾਸਿਮ ਮਿਨਹਾਸ, ਜੋ ਕਿ ਪਾਕਿਸਤਾਨੀ ਫੌਜ ਵੱਲੋਂ ਦਾਗੇ ਤੋਪ ਦੇ ਗੋਲੇ ਨਾਲ ਮਾਰਿਆ ਗਿਆ ਸੀ, ਦਾ ਵੱਡਾ ਭਰਾ ਵਸਦਾ ਸੀ। ਉਸਦੇ ਮਾਰੇ ਜਾਣ ਦਾ ਉੱਧਰ ਵੀ ਉਨਾ ਹੀ ਦੁੱਖ ਸੀ, ਜਿਸ ਕਰਕੇ ਉੱਥੇ ਵੀ ਅਫਸੋਸ ਮਨਾਇਆ ਗਿਆ ਸੀ ਤੇ ਮਸੀਤ ਵਿੱਚੋਂ ਉਸਦੀ ਮੌਤ ਬਾਰੇ ਸੂਚਨਾ ਦਿੰਦਿਆਂ ਲੋਕਾਂ ਨੂੰ ਤਰਕਾਲੀ ਛੇ ਵਜੇ ਉਸਦੀ ਗਾਇਬਾਨਾ ਨਮਾਜ਼ੇ ਜਨਾਜ਼ਾ ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ ਸੀ। Thanks.